ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਾਇਆ ਜੀ ਜਨਰੇਟਰ, ਪਨੀਰੀ ਭਰ ਰਹੇ ਹਾਂ। ਲਾਈਟ ਆਈ ਨਹੀਂ, ਨਾ ਕੱਲ੍ਹ ਆਈ ਆ ਨਾ ਅੱਜ ਆਈ ਆ। ਹਨੇਰੀ ਕਰਕੇ ਖੰਭੇ ਖੁੰਭੇ ਟੁੱਟੇ ਹੋਏ ਨੇ ਤੇ ਬਾਕੀ ਚੱਲਦਾ ਉਣੱਤਰ ਜਨਰੇਟਰ ਤੇ। ਬਾਕੀ ਦਿਖਾਉਂਦੇ ਆ ਪਨੀਰੀ ਵੀ। ਪਨੀਰੀ ਦੀਆਂ ਆਪਣੀਆਂ ਚਾਰ ਕਿਆਰੀਆਂ ਨੇ ਉਰੇ ਤੇ ਦੂਈ ਮੋਟਰ ਤੇ ਵੀ ਜਾ ਕੇ ਭਰਨੀ ਆ। ਉੱਧਰ ਵੀ ਬੀਜੀ ਹੋਈ ਆ ਵੀਹ ਬਾਈ ਪੱਚੀ ਕਿੱਲਿਆਂ ਦੀ। ਬਾਕੀ ਜਿਹੜੀ ਆਪਾਂ ਕੱਲ੍ਹ ਬੀਜੀ ਦੀ ਉਹਨੂੰ ਭਰ ਰਹੇ ਹਾਂ ਪਹਿਲਾਂ, ਤੇ ਪਰਲੀਆਂ ਜਿਹੜੀਆਂ ਤਿੰਨ ਕਿਆਰੀਆਂ ਨੇ ਉਹ ਵੀ ਭਰਨੇ ਵਾਲੀਆਂ ਨੇ। ਬਾਕੀ ਤਕਰੀਬਨ ਮੱਕੀ ਵੀ ਤਿਆਰ ਹੋ ਚੱਲੀ, ਵੱਢਾਂਗੇ ਇਹਨੂੰ ਵੀ ਦਸ ਬਾਰਾਂ ਪੰਦਰਾਂ ਤਰੀਕ ਤੱਕ। ਤੇ ਰੇਟ ਇਸ ਟਾਈਮ ਮੱਕੀ ਦਾ ਵਧੀਆ ਏ, ਤੇ ਰੇਟ ਵੀ ਦੱਸਾਂਗੇ ਕੀ ਰੇਟ ਆ ਅੱਜ ਦਾ। ਤੇ ਆਹ ਆਪਾਂ ਕੱਲ੍ਹ ਬੀਜੀ ਦੀ ਵਧੀਆ ਬੀਜੀ ਗਈ ਤੇ ਪਤਲਾ ਪਤਲਾ ਪਾਣੀ ਦੇ ਦਿੰਦੇ ਆ ਜਿਹੜੀ ਜ਼ਮੀਨ ਖਾ ਜਾਵੇ, ਤੇ ਨਹੀਂ ਧੁੱਪਾਂ 'ਚ ਗਰਮ ਹੋ ਜਾਂਦਾ ਏ। ਤੇ ਆਹ ਦੇਖੋ, ਆਹ ਐਂ ਪੂਰੀ ਵਧੀਆ ਜੰਮੀ ਆ ਇਹ ਵੀ। ਆਪਾਂ ਛਿੱਟਾ ਮਾਰ ਕੇ ਤੰਗਲੀ ਮਾਰੀ ਹੋਈ ਆ, ਪੂਰੀ ਵਧੀਆ ਜੰਮੀ ਆ ਇਹ। ਤਕਰੀਬਨ ਪੰਦਰਾਂ ਤਰੀਕ ਤੋਂ ਆਪਾਂ ਲਾਉਣ ਲੱਗ ਜਾਣਾ ਜੀਰੀ, ਜਿਹੜੇ ਆਪਣੇ ਕੋਲ ਕਣਕ ਵਾਲੇ ਖੇਤ ਨੇ ਤੇ ਨਵੀਂ ਮੋਟਰ ਠੇਕੇ ਤੇ ਲਈਆਂ ਨੇ, ਉੱਧਰ ਲਾਵਾਂਗੇ ਛੱਬੀ ਉਹ, ਤੇ ਆਲੂ ਹੋ ਜਾਊਗਾ ਉੱਧਰ ਅਗੇਤਾ। ਤੇ ਆ ਵੀ ਆਪਣੀ ਵਧੀਆ ਹੋ ਗਈ ਕਿਆਰੀ ਦੇਖੋ। ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਖੜੀ ਆ ਪਨੀਰੀ, ਵਧੀਆ ਏ ਤੇ ਕੀ ਗੱਲਬਾਤ ਆ। ਤੇ ਇਹ 'ਚ ਹੈਗਾ ਥੋੜ੍ਹਾ ਜਿਹਾ ਪੀਲਾ ਪੰਜ ਆ, ਇਹ 'ਚ ਕਰਾਂਗੇ ਲੋਹੇ ਦੀ ਸਪਰੇਅ ਕਰਦੇ ਆ ਤੇ ਨਾਲ ਜਿੰਕ ਦੀ, ਸ਼ਾਮ ਨੂੰ ਦੇਖਦੇ ਆ। ਤੇ ਜਿਹੜੀ ਪੀਲੀ ਜਿਹੀ ਹੋਈ ਆ ਸਹੀ ਹੋ ਜੂਗੀ। ਤੇ ਇਹ 'ਚ ਪਹਿਲਾਂ ਆਪਾਂ ਪਾਤਾ ਸਮਾਨ ਇੱਕ ਵਾਰ, ਦਸ ਜਦ ਦਸ ਦਿਨ ਦੀ ਹੋ ਗਈ ਤੀ ਜਦ ਪਾਇਆ ਇਹ, ਤੇ ਵਧੀਆ ਗਰੋਥ ਕਰ ਰਹੀ ਆ, ਤਿਆਰ ਹੋ ਜਾਣਾ ਇਹਨੇ ਵੀ ਲੱਗਣ ਨੂੰ। ਤੇ ਆਹ ਦਿਖਾਉਣਾ ਮੈਂ ਤੁਹਾਨੂੰ ਪੱਟ ਕੇ ਕਿੱਡੀ ਕਿੱਡੀ ਕੁ ਹੋ ਗਈ। ਆਹ ਦੇਖੋ ਪੂਰਾ ਵਧੀਆ ਏ। ਤੇ ਜਿਹੜੀ ਆਪਾਂ ਕਹਿੰਦੇ ਆ ਵੀ ਗੱਠ ਜੜ੍ਹਾਂ 'ਚ ਗੱਠ ਬਣ ਜਾਂਦੀ ਆ, ਨੀਮਾਟੋਡ ਦੀ ਸਮੱਸਿਆ, ਉਹ ਆਪਣੇ ਹੈ ਨਹੀਂ। ਵਧੀਆ ਪਨੀਰੀ ਆ ਦੇਖੋ, ਪੂਰੀ ਵਧੀਆ ਏ। ਜਾਨੂੰ ਲਾਉਣੀ ਆ ਆਪਾਂ, ਤਿਆਰ ਹੋ ਜਾਣੀ ਆ ਇਹ ਉਹੀ ਵੀਹ ਕੁ ਦਿਨ 'ਚ। ਛੱਬੀ ਤਰੀਕ ਦੀ ਬੀਜੀ ਹੋਈ ਆ ਦੇਖ ਲਓ, ਤੇ ਵਧੀਆ ਗਰੋਥ ਕਰੀ ਆ। ਤੇ ਇੱਧਰਲੇ ਪਾਸੇ ਥੋੜ੍ਹਾ ਜਿਹਾ ਗਿੱਲਾ ਹੋ ਗਿਆ ਤੇ ਇੱਧਰੋਂ ਪਾਣੀ ਇੱਧਰ ਘੱਟ ਜੰਮੀ ਆ। ਤੇ ਪਨੀਰੀ ਨੂੰ ਵੱਧ ਤੋਂ ਵੱਧ ਸੁੱਕਾ ਚਾਹੀਦਾ ਖੇਤ, ਜਿੰਨਾ ਸੁੱਕਾ ਖੇਤ ਹੋਊਗਾ ਉਨੀ ਵਧੀਆ ਪਨੀਰੀ ਹੁੰਦੀ ਆ। ਤੇ ਹੇਠੋਂ ਚਾਹੀਦਾ ਪੂਰਾ ਟਾਈਟ ਖੇਤ, ਵੀ ਪਟਾਈ ਵੇਲੇ ਫਿਰ ਪੋਲੀ ਰਹਿੰਦੀ ਆ। ਤੇ ਨਹੀਂ ਪੱਟਣ ਤੋਂ ਪਹਿਲਾਂ ਥੋੜ੍ਹੀ ਜਿਹੀ ਸਲਫਰ ਪਾ ਦੇਵੇ, ਉਹਦੇ ਨਾਲ ਪੋਲਾ ਹੋ ਜਾਂਦਾ ਖੇਤ। ਬਾਕੀ ਹਰੇਕ ਕਿਸਾਨਾਂ ਦੇ ਆਪਣੇ ਆਪਣੇ ਤਜਰਬੇ ਨੇ, ਕੋਈ ਕਿਵੇਂ ਕਰਦਾ ਕੋਈ ਕਿਵੇਂ ਕਰਦਾ ਏ।
ਚਲੋ ਭਰ ਕੇ ਪਨੀਰੀ ਫਿਰ ਦੇਖਦੇ ਆ। ਜਿਹੜੀ ਕੱਲ ਬਾਈ ਆ ਜ਼ਮੀਨ ਆਪਾਂ ਨਵੀਂ ਮੋਟਰ ਤੇ ਉੱਥੇ ਮਾਰਨਾ ਅੱਜ ਰੂਟਾਵੀਟਰ, ਤੇ ਉਹ ਵੀ ਦੇਖਦੇ ਆ। ਤੇ ਮੱਕੀ ਦਾ ਪਾਣੀ ਆਪਣਾ ਕਰਿਆ ਹੋਇਆ ਬੰਦ। ਆਪਾਂ ਤੁਹਾਨੂੰ ਟਰੈਕਟਰ ਦਾ ਮੀਟਰ ਦਿਖਾਉਂਦੇ ਆ ਵੀ ਕਿੰਨੇ ਕੁ ਚੱਕਰ ਤੇ ਚੱਲਦਾ ਏ, ਤੇ ਨਾਲੇ ਮੋਟਰ ਦਾ ਪਾਣੀ ਦਿਖਾਉਂਦੇ ਆ। ਪੰਦਰਾਂ ਦੀ ਮੋਟਰ ਆ, ਖਾਲੀ ਮੰਗ ਚੱਲ ਰਿਹਾ ਟਰੈਕਟਰ ਜਮਾਂ ਹੀ, ਤੇਰਾਂ ਸੌ ਚੱਕਰ ਤੇ ਚੱਲਦਾ ਏ। ਬਾਕੀ ਪਾਣੀ ਦੇਖੋ ਮੋਟਰ ਦਾ, ਪਾਣੀ ਪੂਰਾ ਏ। ਜੇ ਥੋੜੀ ਜਿਹੀ ਰੇਸ ਹੋਰ ਵਧਾਉਂਦੇ ਆ, ਹੋਰ ਵਧਾ ਦੂਗਾ। ਤੇ ਇੱਧਰੋਂ ਹੈਗਾ ਏ ਪੰਜ ਸੌ ਚਾਲੀ ਈਚ ਚੱਲਦਾ ਏ। ਤੇ ਬਾਕੀ ਜੇ ਗੇਅਰਾਂ 'ਚ ਚਲਾਉਣਾ ਆਪਾਂ ਗੇਅਰਾਂ 'ਚ ਵੀਡੀਓ ਚਲਾਉਂਦੇ ਆ, ਮੰਨ ਲਓ ਹੋਰ ਰੇਸ ਘੱਟ ਜੂਗੀ ਤੇ ਪਾਣੀ ਵੱਧ ਜੂਗਾ। ਦੀ ਦੂਈ ਮੋਟਰ ਤੇ ਭਰਨ ਪਨੀਰੀ ਅੰਕਲ ਦੀ, ਤੇ ਲਾਈਟ ਆਉਂਦੀ ਨਹੀਂ, ਬੁਰਾ ਹਾਲ ਹੋਇਆ ਲਾਈਟ ਦਾ, ਖੰਭੇ ਖੁੰਬੇ ਟੁੱਟੇ ਹੋਏ ਨੇ, ਨਾ ਬਿਜਲੀ ਵਾਲੇ ਚੱਲਦੀ ਕਰਦੇ ਨੇ, ਤੇ ਜਨਰੇਟਰ ਲਾ ਕੇ ਪਨੀਰੀਆਂ ਪਨੂਰੀਆਂ ਭਰ ਰਹੇ ਆ। ਤੇ ਆਪਾਂ ਤੇ ਦੂਈ ਮੋਟਰ ਤੇ ਆਪਾਂ ਆਪਣੀ ਭਰ ਕੇ ਆਉਂਦੇ ਆ ਹੋਰ। ਤੇ ਅੰਕਲ ਕਹਿੰਦਾ ਮੇਰੀ ਭਰ ਦੇ, ਚਲੋ ਇਹਦੀ ਆ ਗਈ ਦੀ ਆਪਾਂ ਭਰਨ। ਕਿਹੜੀ ਆ ਇਹ ਜੀਰੀ? ਰੱਬੀ ਆ, ਇੱਕੋ ਦਿਨ ਬੀਜੀਆਂ ਨੇ ਦੋਏ ਕਿਆਰੀਆਂ। ਬਾਕੀ ਦੇਖੋ ਇਦਾਂ ਦੀ ਆ, ਹੈਗੀ ਥੋੜੀ ਜਿਹੀ ਸਿੱਧੀ ਆ, ਤੇ ਬਾਕੀ ਚਲੋ ਵਧੀਆ ਹੋ ਜਾਣਾ। ਤਾਂ ਚਾਰ ਪੰਜ ਕਿੱਲੇ ਲਾਉਣੇ ਨੇ, ਸਾਢੇ ਛੇ ਕਿੱਲੇ ਸਰ ਜਾਣਾ ਫਿਰ ਤਾਂ ਹੋਏ ਜਾਣੀ ਆ, ਤਿੰਨ ਤਿੰਨ ਕਿੱਲਿਆਂ ਤਾਂ ਹੋਏ ਜਾਊਗੀ। ਮੇਰੇ ਕੋਲ ਤਾਂ ਵਾਧੂ ਆ, ਆਪਣੇ ਕੋਲ ਤਾਂ ਪਿੰਡ ਮੋਟਰ ਦੀ ਚਾਲੀ ਕਿੱਲਿਆਂ ਦੀ ਉਹ ਹੋ ਜਾਣੀ ਆ। ਇੱਧਰ ਦੂਏ ਪਾਸੇ ਵੀ ਆ, ਆ ਕਿਸੇ ਹੋਰ ਨੂੰ ਲੋੜ ਹੋਈ ਉਹਨੂੰ ਦੇ ਦਾਂਗੇ। ਉਹ ਚੱਲਦੀ ਆ ਸਾਹਮਣੇ ਮੋਟਰ, ਜਨਰੇਟਰ ਲਾਇਆ ਹੋਇਆ ਆਪਣਾ। ਤੇ ਇੱਧਰ ਲੱਗ ਕਰਦਾ ਰਾਜੂ ਸਪਰੇਅ ਮੈਨ, ਸਪਰੇਅ ਲੱਗਿਆ ਕਰਨਾ ਚਰੀ ਟਾਂਡੇ ਦੀ। ਆ ਦੇਖੋ ਰਾਜੂ ਸਪਰੇਅ ਮੈਨ, ਹਾਂ ਰਾਜੂ ਸਪਰੇਅ ਮੈਨ, ਓ ਰਾਜੂ, ਰਾਜੂ ਸਪਰੇਅ ਮੈਨ। ਅੱਜ ਮਾਰਨਾ ਜੀ ਉਰੇ ਆਪਾਂ ਰੂਟਾਵੇਟਰ, ਜਿੱਥੇ ਸਾਈਡਾਂ ਸੂਡਾਂ ਦੇ ਕੱਖ ਜ਼ਿਆਦਾ ਏ, ਜਿਵੇਂ ਆਹ ਵੱਟ ਦੇ ਨਾਲ ਜਾਂ ਪਹੀ ਦੇ ਨਾਲ ਰੂਟਾਵੇਟਰ ਮਾਰ ਲਿਆ। ਤੇ ਬਾਕੀ ਜਿੱਥੇ ਆਪਾਂ ਵੱਟਾਂ ਪਾਉਣੀਆਂ ਨੇ ਉਹ ਜਗ੍ਹਾ ਤੇ ਮਾਰ ਦਾਂਗੇ। ਤੇ ਅੱਜ ਪਾਇਆ ਆਪਾਂ ਅੱਠ ਸੌ ਤਰਤਾਲੀ ਗੈਲ, ਤੇ ਦੇਖਦੇ ਆ ਚਲਾ ਕੇ ਵੀ ਕਿਵੇਂ ਚੱਲਦਾ ਏ। ਤੇ ਨੌ ਫੁੱਟਾ ਰੂਟਾਵੇਟਰ ਆ ਟਪੈਲ ਪਦੁੱਗਰੀ ਵਾਲਿਆਂ ਦਾ। ਆਪਣੇ ਕੋਲ ਜ਼ਿਆਦਾਤਰ ਸੰਦ ਇਹਨਾਂ ਦੀ ਹੁੰਦੇ ਨੇ, ਟਪੈਲ ਪਦੁੱਗਰੀ ਮਰੇਲਕੋਟਲਾ ਰੋਡ ਤੋਂ ਬਣਾਉਂਦੇ ਨੇ ਉੱਥੇ। ਤੇ ਬਾਕੀ ਦੇਖਦੇ ਆ ਵੀ ਕੀ ਕਹਿੰਦਾ ਏ। ਅੱਠ ਸੌ ਤਰਤਾਲੀ ਫੋਰ ਬਾਈ ਫੋਰ।
ਪੂਰਾ ਵਧੀਆ ਚੱਲਦਾ ਟਰੈਕਟਰ, ਵਾਧੂ ਜ਼ੋਰ ਮਾਰਦਾ ਤੇ ਨਾਲੇ ਤੇਲ ਖਰਚਾ ਘੱਟ। ਤੇ ਬਾਹਲਾ ਆਪਾਂ ਡੂੰਘਾ ਲਾਉਣਾ ਨਹੀਂ, ਪੋਲਾ ਪੋਲਾ ਹੀ ਘੁਮਾਉਣਾ ਕੱਖਾਂ ਤੇ। ਬਾਕੀ ਦੇਖੋ, ਰੂਟਾਵੀਟਰ ਹਲੇ ਵੀ ਪੂਰਾ ਲੱਗ ਰਿਹਾ ਤੇ ਖਿਚਾਈ ਟਰੈਕਟਰ ਦੀ ਬਹੁਤ ਆ। ਥੋੜਾ ਜਿਹਾ ਤੋਰਾ ਜ਼ਿਆਦਾ ਹੋਣ ਕਰਕੇ ਟਰੈਕਟਰ ਥੋੜਾ ਜਿਹਾ ਘੱਟ ਤੁਰੇ, ਵਧੀਆ ਜ਼ੋਰ ਮਾਰੇ ਹੋਰ। ਦੇਖੋ ਮਿੱਟੀ, ਚੱਕਰ ਘੁਮਾਏ ਪਏ ਨੇ ਰੂਟਾਵੀਟਰ ਦੇ, ਭਰਿਆ ਪਿਆ ਰੂਟਾਵੀਟਰ ਮੂਹਰੋਂ ਦੀ। ਪੂਰਾ ਟਰੈਕਟਰ ਇੱਕ ਨੰਬਰ ਆ, ਛੋਟਿਆਂ ਛੋਟਾ, ਬੜਿਆਂ 'ਚ ਬੜਾ, ਪੂਰਾ ਵਧੀਆ ਜ਼ੋਰ ਮਾਰ ਰਿਹਾ ਆ। ਦੇਖੋ ਉਰੇ ਖੱਬਲ ਜਿਹਾ, ਉਰੇ ਆਪਾਂ ਲਾ ਦਿੰਦੇ ਆ ਗੇੜੇ, ਸਾਰਾ ਸਾਫ਼ ਹੋ ਜਾਊਗਾ। ਹੌਲੀ ਵੱਟ ਜਿਹੜਾ ਤਾਂ ਦੀ ਇਹ ਸਾਡਾ ਬੰਦਾ ਬੜਾ ਜ਼ਿਆਦਾ ਧੱਕਾ ਕਰਦਾ ਸੰਦਾਂ ਨਾਲ, ਜੱਸੂ। ਦੇਖੋ ਖੱਬਲ ਸਾਰਾ ਰੋਲਤਾ। ਚੱਲਦਾ ਝੋਟਾ ਮਾਰੋ ਮਾਰ, ਮਾਰਦਾ ਪੂਰਾ ਜ਼ੋਰ।